ਸ੍ਰੀ ਰਾਗ ਮਹੱਲਾ ਤੀਜਾ। ਸੱਚਾ ਸਾਹਿਬ ਸੇਵੀਐ,
ਫਿਰ ਭਾਈ ਉਹ ਸੱਚਾ ਸਾਹਿਬ ਮਾਇਆ ਬਿਰਤੀ ਦੁਆਰਾ ਮਾਲਕ ਹੈ ਸਾਰਿਆਂ ਦਾ, ਉਸਦਾ ਸੇਵਨ ਕਰੀਏ।
ਸੱਚ ਵਡਿਆਈ ਦੇ।
ਜੇ ਸੱਚੇ ਦਾ ਸੇਵਨ ਕਰੀਏ, ਮਹਾਰਾਜ ਸਾਹਿਬ ਸੱਚੀ ਵਡਿਆਈ ਦਿੰਦਾ ਹੈ। ਜਿਵੇਂ MLA ਬਣਦੇ ਵੋਟਾਂ ਨਾਲ, ਜੇ ਵੋਟਾਂ ਘੱਟ ਜਾਣ ਤਾਂ ਉਹਨਾਂ ਦੀ ਉਹ ਘੱਟ ਜਾਂਦੀ ਹੈ ਵਡਿਆਈ। ਸੋ ਮਹਾਰਾਜ ਸਾਹਿਬ ਸੱਚੀ ਵਡਿਆਈ ਦਿੰਦਾ, ਜਿਹੜੀ ਵੋਟਾਂ ਨਾਲ ਨਹੀਂ, ਉਹਨਾਂ ਗੁਣਾਂ ਕਰਕੇ ਮਹਾਰਾਜ ਸਾਹਿਬ ਨੇ ਵਡਿਆਈ ਉਹਨਾਂ ਨੂੰ ਬਖਸ਼ੀ ਹੈ।
ਗੁਰ ਪ੍ਰਸਾਦੀ ਮਨ ਵਸੈ,
ਇਹ ਵਡਿਆਈ ਸੱਚੀ ਕਿਵੇਂ ਪ੍ਰਾਪਤ ਹੁੰਦੀ ਹੈ? ਸਤਿਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਦੇ ਮਨ 'ਚ ਵਸ ਜਾਂਦਾ।
ਹਉਮੈ ਦੂਰ ਕਰੇ।
ਉਹ ਭਾਈ ਦੇਹ ਦੀ ਹੰਗਤਾ ਨੂੰ ਦੂਰ ਕਰ ਦਿੰਦੇ, ਨਿਹਾਲ ਹੋ ਜਾਂਦੇ ਹਨ ਗੁਰਮੁਖ।
ਇਹ ਮਨ ਧਾਵਤ ਤਾਂ ਰਹੈ,
ਇਹ ਮਨ ਮਾਰਾ ਦੌੜਦਾ ਰਹਿੰਦਾ, ਕਦੇ ਟਿਕਿਆ ਨਹੀਂ ਮਿੰਟ ਸਕਿੰਟ ਵੀ। ਮਹਾਰਾਜ ਕਹਿੰਦੇ ਜਿਹੜਾ ਮਨ ਹਲਕਾਰੇ ਉਹਨੂੰ ਭਾਈ ਦੌੜਦਾ ਰਹਿੰਦਾ ਹੈ। ਇਹ ਧੌਣੀ ਤੋਂ, ਮਾਇਆ ਦੀ ਧੌਣੀ ਤੋਂ ਤਾਂ ਰਹਿ ਸਕਦਾ ਹੈ, ਜੂਨਾਂ ਦੀ ਧੌਣੀ ਤੋਂ ਤਾਂ ਰਹਿ ਸਕਦਾ ਹੈ, ਵਾਸਨਾ ਦੀ ਦੌੜ ਤੋਂ ਤਾਂ ਰਹਿ ਸਕਦਾ ਹੈ।
ਜਾਂ ਆਪੇ ਨਜ਼ਰ ਕਰੇ।
ਜਦੋਂ ਆਮ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਨੇ, ਆਪੇ ਤੋਂ ਨਜ਼ਰ ਕਰਦਾ, ਜਦੋਂ ਗੁਰਾਂ ਦੁਆਰਾ ਆਪ ਕਿਰਪਾ ਦ੍ਰਿਸ਼ਟੀ ਕਰਦਾ ਹੈ।
ਭਾਈ ਰੇ ਗੁਰਮੁਖ ਹਰ ਨਾਮ ਧਿਆਇ,
ਇਹ ਭਾਈ ਗੁਰਮੁਖਾਂ ਦੀ ਸੰਗਤ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ।
ਨਾਮ ਨਿਧਾਨ ਸਦ ਮਨ ਵਸੈ।
ਜੇ ਤੇਰੇ ਹਰ ਵਕਤ ਮਹਾਰਾਜ ਦਾ ਨਾਮ ਦਾ ਖਜ਼ਾਨਾ ਮਨ 'ਚ ਵਸ ਜਾਏਗਾ,
ਮਹਿਲੀ ਪਾਵੈ ਥਾਇ।
ਐ ਮਹਾਰਾਜ ਦੇ ਸਤਸੰਗ ਦੇ ਮਹੱਲਾਂ 'ਚ ਥਾਂ ਪਾ ਲਏਗਾ, ਮਹਿਲੀ ਹੇਤ ਜਿਆਸੀ ਥਾਂ ਪਾ ਲਏਗਾ, ਸਰੀਰ ਰੂਪੀ ਥਾਂ, ਮਹਿਲੀ ਕਿਰਿਆ ਪਦ ਰੂਪੀ ਮਹਲ 'ਚ ਥਾਂ ਪਾ ਲਵੇਗਾ।
ਰਹਾਉ ਮਨਮੁਖ ਮਨ ਤਨ ਅੰਧ ਹੈ,
ਇਹ ਮਨਮੁਖਾਂ ਦਾ ਮਨ ਵੀ ਸਾਧ ਸੰਗਤ ਜੀ ਵਿਸ਼ੇ ਦੀ ਵਾਸਨਾ ਕਰਕੇ ਅਗਿਆਨੀ ਹੋ ਰਿਹਾ ਹੈ, ਤਨ ਵੀ ਕੁਕਰਮਾਂ ਵਿੱਚ ਲਾ ਕੇ ਕੁਸੰਗਤੀ ਕਰਕੇ ਅੰਧਾ ਹੋ ਰਿਹਾ, ਸਵੈ ਸੱਤਾਹੀਨ ਤਨ ਹੈ, ਅੰਧਾ ਹੈ।
ਤਿਸਨੋ ਠੌਰ ਨਾ ਥਾਇ।
ਉਸ ਨੂੰ ਮਨ ਤੇ ਤਨ ਵਾਲੇ ਹੋਏ ਮਨਮੁਖ ਨੂੰ ਨਾ ਦੁਨੀਆ 'ਚ ਸੰਗਤ ਢੋਈ ਮਿਲਦੀ ਹੈ ਤੇ ਨਾ ਪਰਲੋਕ ਤੋਂ ਨੂੰ ਥਾਂ ਮਿਲਦਾ ਹੈ, ਨਾ ਉਹਨਾਂ ਨੂੰ ਫਿਰ ਮਨੁੱਖਾ ਦੇਹ ਰੂਪੀ ਥਾਂ ਮਿਲਦਾ ਹੈ ਤੇ ਨਾ ਬਕੁੰਠ ਰੂਪੀ ਥਾਂ ਪ੍ਰਾਪਤ ਹੁੰਦਾ ਹੈ। ਇਸ ਲੋਕ 'ਚ ਵੀ ਨਹੀਂ, ਪਰਲੋਕ 'ਚ ਵੀ ਨਹੀਂ, ਫਿਰ ਉਹਦਾ ਕਿਸੇ ਪ੍ਰਕਾਰ ਦਾ ਠਹਿਰਨ ਨੂੰ ਥਾਂ ਨਹੀਂ ਕਿਤੇ ਵੀ ਸਥਿਤੀ ਵਾਸਤੇ।
ਬਹੁ ਜੋਨੀ ਭਉਦਾ ਫਿਰੈ,
ਇਹ ਮਹਾਰਾਜ ਦੀ ਹਾਲਤ ਕੀ ਹੁੰਦੀ? ਮਹਾਰਾਜ ਕਹਿੰਦੇ ਬਾਹਲੀਆਂ ਜੂਨਾਂ 'ਚ ਭਾਈ ਇਹ ਭਟਕਦਾ ਫਿਰਦਾ ਰਹਿੰਦਾ ਹੈ।
ਜੇ ਸੁਈਐ ਘਰ ਕਾ।
ਉਹ ਦੁਨੀਆ 'ਚ ਆ ਕੇ ਤਾਂ ਮਹਾਰਾਜ ਕੁਝ ਪ੍ਰਾਪਤ ਕਰ ਹੀ ਲੈਂਦਾ। ਹੁਣ ਮਹਾਰਾਜ ਕਹਿੰਦੇ ਜਿਵੇਂ ਸੁੰਨੇ ਘਰ 'ਚ ਕਾਂ ਕਰਵਾ ਕੇ ਚਲਿਆ ਜਾਂਦਾ, ਕਿਹੜਾ ਨਿਆਣਿਆਂ ਤੋਂ ਟੁੱਕਰ ਖੋਹ ਕੇ ਉਹਨੂੰ ਖਾ ਜਾਣਾ। ਇਸੇ ਪ੍ਰਕਾਰ ਸਾਧ ਸੰਗਤ ਜੀ ਕਾਂ ਦੀ ਨਿਆਣੀ ਜੀਵ ਸੁੰਨੇ ਘਰ ਦੇ ਵਿੱਚ ਆ ਜਾਂਦਾ ਹੈ ਅਤੇ ਕਿਹੜਾ ਸਭ ਸੰਤੋਖ ਰੂਪੀ ਨਿਆਣਿਆਂ ਤੋਂ ਸੁਖ ਰੂਪੀ ਟੁੱਕਰ ਨੂੰ ਖਾ ਕੇ ਖੋਹ ਕੇ ਖਾ ਜਾਣਾ, ਇਹ ਸੁੰਨੇ ਕਾਂ ਵਾਂਗੂ ਰਹਿ ਜਾਂਦਾ ਹੈ, ਕੋਈ ਗੁਣ ਧਾਰਨ ਨਹੀਂ ਹੁੰਦਾ ਹੈ।
ਗੁਰਮਤਿ ਗੁਰਮਤੀ ਘਟ ਚਾਨਣਾ,
ਗੁਰਮਤਿ ਜਿਨ੍ਹਾਂ ਦੇ ਹਿਰਦੇ 'ਚ ਵਸੀ ਹੈ, ਉਹਨਾਂ ਦੇ ਹਿਰਦੇ ਵਿੱਚ ਗਿਆਨ ਦਾ ਚਾਨਣ ਪ੍ਰਕਾਸ਼ ਹੋਇਆ ਹੈ।
ਸ਼ਬਦ ਮਿਲੈ ਹਰ ਨਾਉ।
ਜੋ ਗੁਰੂ ਸਾਹਿਬ ਦੇ ਸ਼ਬਦ ਨਾਲ ਮਿਲੇ ਉਪਦੇਸ਼ ਨਾਲ ਉਹਨਾਂ ਨੂੰ ਪਰਮੇਸ਼ਰ ਦਾ ਨਾਮ ਮਿਲਦਾ ਹੈ। ਸ਼ਬਦ ਕਰਕੇ, ਹਰੀ ਦੇ ਨਾਮ ਕਰਕੇ ਸ਼ਬਦ ਬ੍ਰਹਮ ਦੇ ਨਾਲ ਮਿਲ ਜਾਂਦੇ ਹਨ।
ਤ੍ਰੈ ਗੁਣ ਵਿਖਿਆ ਅੰਧ ਹੈ,
ਜਿਹੜੀ ਤਿੰਨਾਂ ਗੁਣਾਂ ਦੀ ਉਪਾਸਨਾ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੀ, ਉਹਦਾ ਵਿਸ਼ਾ ਮਾਇਆ ਹੀ ਹੈ। ਇਹ ਜੀਵਨ ਦੇ ਹੋ ਰਹੇ ਹੈ। ਤਾਮਸੀ ਆਦਮੀ ਜਿਹੜੇ ਹਨਗੇ, ਉਹ ਤਮੋ ਗੁਣੀ ਘੋਰ ਤਪੱਸਿਆ ਕਰਦੇ ਹੈ, ਅਨੇਕ ਪ੍ਰਕਾਰ ਦੇ ਦੁੱਖ ਉਠਾਉਂਦੇ ਹਨ। ਵਾਕ ਸਿੱਧੀ ਆਦਤ ਹੋ ਜਾਣੀ, ਕੋਈ ਕਿਸੇ ਦਾ ਮੁਕੱਦਮਾ ਜਿਤਾ ਦੇਣਾ, ਕਿਸੇ ਦੇ ਬੇਔਲਾਦੇ ਨੂੰ ਔਲਾਦ ਦੇ ਦੇਣੀ, ਇੰਨੀ ਕਿ ਉਹਨਾਂ ਦੀ ਤਾਕਤ ਹੁੰਦੀ ਹੈ। ਇਸ ਕਰਕੇ ਉਹ ਤਾਂ ਮਨ ਇਸ ਪ੍ਰਕਾਰ ਇੰਨੇ ਹੰਕਾਰ ਕੀ ਫਸੇ ਰਹਿੰਦੇ ਕਿ ਫਲਾਣਾ ਸ਼ਾਹੂਕਾਰ ਸਾਡਾ ਚੇਲਾ ਹੈ, ਫਲਾਣਾ ਐਸਾ ਹੈ, ਇਸ ਹੰਕਾਰ ਕੀ ਫਸੇ ਰਹਿੰਦੇ ਹੈ। ਉਹ ਉਹਨਾਂ ਨੂੰ ਤਿੰਨਾਂ ਗੁਣਾਂ ਦੀ ਉਪਾਸਨਾ ਕਰਕੇ ਰਾਜਸੀ ਜਿਹੜੇ ਆਦਮੀ ਹੈ, ਉਦਮ ਨਾਲ ਧਨ ਇਕੱਠਾ ਕਰ ਲੈਂਦੇ ਹੈ। ਇਸ ਪ੍ਰਕਾਰ ਦੇ ਪੁਰਖ ਹਨ। ਸਤੋਗੁਣੀ ਜਿਹੜੇ ਹੈ, ਉਹ ਸਿੱਧੀਆਂ ਆਦਤਾਂ ਨੂੰ ਲੈ ਕੇ ਆਪਦਾ ਜਸ ਦੁਨੀਆਂ 'ਚ ਫੈਲਾਉਂਦੇ ਹੈ। ਮੂੰਹੋਂ ਰਹਿੰਦੇ ਆ ਨਿਮਰਤਾ ਨਾਲ ਤੇ ਅੰਦਰੋਂ ਜਸ ਦੀ ਇੱਛਾ ਰੱਖਦੇ ਆ। ਇਸ ਪ੍ਰਕਾਰ ਇਹ ਵਿਖਿਆ ਮਾਇਆ ਹੀ ਹੈ ਤ੍ਰਿਗੁਣ ਰੂਪ, ਸਾਰੇ ਜੀਵਾਂ ਦਾ ਅਗਿਆਨ ਕਰਕੇ ਅੰਧੇ ਹੋ ਰਹੇ ਹਨ।
ਤ੍ਰੈ ਗੁਣ ਵਿਖਿਆ ਅੰਧ ਹੈ। ਮਾਇਆ ਮੋਹ ਗੁਬਾਰ,
ਮਾਇਆ ਦੇ ਮੋਹ ਦਾ ਗੁਬਾਰ ਗਾੜ੍ਹਾ ਹਨੇਰਾ ਪਿਆ ਹੋਇਆ ਇਹਨਾਂ ਦੇ ਅੰਦਰ। ਸਿੱਧਾਂ ਨੇ ਰਾਜ ਛੱਡੇ ਤੇ ਫੇਰ ਵੀ ਪੂਜਾ ਦੀ ਇੱਛਾ ਰੱਖੀ ਦਿਲ 'ਚ।
ਲੋਭੀਆਂ ਕੋ ਸੇਵ ਦੇ।
ਲੋਭੀਆਂ ਕੋ ਸੇਮ ਦੇ ਲਾਲਚੀਆਂ ਦੀ ਸੇਵਾ ਕਰਦੇ ਵੀ ਫਲਾਨਾ ਸੰਤ ਸਾਨੂੰ ਇੰਨਾ ਕੁਛ ਦੇ ਦੇਵੇਗਾ, ਇੰਨੀ ਵਡਿਆਈ ਦੇ ਦੇਵੇਗਾ, ਇੰਨਾ ਪਦਾਰਥ ਦੇ ਦੇਵੇਗਾ। ਉਹ ਵੇਖਿਆ ਕਿ ਉਹ ਤਾਂ ਖੜਾ ਹੀ ਇੰਨੀ ਉਗਰਾਹੀ ਕਰ ਦਿੰਦਾ ਹੈ ਤੇ ਜੇਬਾਂ ਲੋਕਾਂ ਨੂੰ ਕੱਢ ਲੈਂਦਾ ਪੈਸੇ। ਇਹੋ ਜਿਹੇ ਲੋਭੀਆਂ ਪੁਰਖਾਂ ਦਾ ਸੇਵਨ ਕਰਦੇ ਹਨ। ਲੋਭੀ ਅੰਨ ਕੋ ਸੇਵ ਦੇ ਅੰਮ੍ਰਿਤਸਰ ਦਾ ਪਾਠ ਹੈ। ਕਹਿੰਦੇ ਲੋਭੀ ਜਿਹੜੇ ਹਨ ਹੋਰਨਾਂ ਦੀ ਸੇਵਾ ਕਰਦੇ ਆ, ਲਾਲਚੀ ਪਦਾਰਥਾਂ ਦੀ ਇੱਛਾ ਕਰਨ ਵਾਲੇ ਦੇਵੀ ਦੇਵਤਿਆਂ ਦੀ,
ਪੜ ਵੇਦਾ ਕਰਹਿ ਪੁਕਾਰ,
ਅਤੇ ਵੇਦਾਂ ਨੂੰ ਪੜ੍ਹ ਪੜ੍ਹ ਕੇ ਪੁਕਾਰਾਂ ਕਰਦੇ, ਫਰਿਆਦਾਂ ਕਰਦੇ ਰਹਿੰਦੇ ਆ ਕਿ ਸਾਨੂੰ ਪਦਾਰਥ ਪ੍ਰਾਪਤ ਹੋਵੇ। ਅਸੀਂ ਸਭਾ ਜਿੱਤ ਕੇ 500 ਸਭਾ ਜਿੱਤੀ ਹੈ, 500 ਰੁਪਇਆ ਅਸੀਂ ਇਕੱਠਾ ਕਰ ਲਿਆ, ਇਹਨਾਂ ਦੀਆਂ ਪੁਕਾਰਾਂ ਕਰਦੇ ਹਨ।
ਵਿਖਿਆ ਅੰਦਰ ਪਚ ਮੂਏ।
ਵਿਖਿਆ ਮਾਇਆ ਦੇ ਅੰਦਰ ਹੀ ਖਚਤ ਹੋ ਕੇ ਮਰ ਰਹੇ ਹਨ ਐਸੇ ਪੁਰਖ।
ਨਾ ਉਰਵਾਰ ਨਾ ਪਾਰ,
ਨਾ ਉਹਨਾਂ ਦਾ ਲੋਕ ਸੁਣਿਆ, ਕਿਉਂਕਿ ਪੂਰਨ ਜਿਗਿਆਸੂ ਨਹੀਂ ਹੋਏ ਤੇ ਨਾ ਪਾਰ ਪਰਲੋਕ ਵਿੱਚ ਜਾ ਕੇ ਮੁਕਤ ਪਾਈ, ਤੇ ਉਹਦੀਆਂ ਜੂਨਾਂ 'ਚ ਭਰਮ ਗਏ ਹੈ।
ਮਾਇਆ ਮੋਹ ਮੋਹ ਵਿਸਾਰਿਆ।
ਮਾਇਆ ਦੇ ਮੋਹ 'ਚ ਪੈ ਕੇ
ਜਗਤ ਪਿਤਾ ਪ੍ਰਤਪਾਲ,
ਜਗਤ ਦਾ ਪਿਤਾ ਜੋ ਪਰਮੇਸ਼ਰ ਸਾਰਿਆਂ ਦੇ ਪ੍ਰਤੀ ਤਾਈ ਪਾਲਣਾ ਕਰਨ ਵਾਲਾ ਹੈ, ਇਸ ਪਰਮੇਸ਼ਰ ਨੂੰ ਭੁਲਾ ਛੱਡਿਆ ਉਹਨਾਂ ਜੀਵਾਂ ਨੇ।
ਗੁਰੂ ਅਚੇਤ ਹੈ।
ਸਤਿਗੁਰੂ ਸਾਹਿਬ ਤੋਂ ਬਗੈਰ ਅਚੇਤ ਭੁੱਲੇ ਹੋਏ ਜੀਵ ਹਨ।
ਸਭ ਬੱਧੀ ਜਮ ਕਾਲ।
ਸਾਰੀ ਸ੍ਰਿਸ਼ਟੀ ਜੰਮਣ ਮਰਨ ਕਾਲ ਦੀ ਬੱਧੀ ਹੋਈ ਹੈ, ਕੈਦ ਕੀਤੀ ਹੋਈ ਹੈ।
ਨਾਨਕ ਗੁਰਮਤਿ ਉਬਰੇ,
ਜਿਹਨਾਂ ਸਤਿਗੁਰੂ ਜੀ ਕਹਿੰਦੇ ਗੁਰਮਤਿ ਧਾਰਨ ਕੀਤੀ ਉਹ ਬਚੇ ਹਨ।
ਸੱਚਾ ਨਾਮ ਸਮਾਲ।
ਗੁਰਮਤਿ ਕੀ ਹੈ? ਸੱਚੇ ਪਰਮੇਸ਼ਰ ਦੇ ਨਾਮ ਨੂੰ ਯਾਦ ਕਰਨਾ, ਹਰ ਵਕਤ Simran ਕਰਨਾ।
ਸ੍ਰੀ ਰਾਗ ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ,
ਇਹ ਭਾਈ ਤਿੰਨਾਂ ਗੁਣਾਂ ਦੀ ਉਪਾਸਨਾ ਜਿਹੜੀ ਕਰਨੀ ਹੈ, ਰਾਜਸੀ ਤਾਮਸੀ ਸ਼ਾਂਤਕੀ ਦੀ, ਇਹ ਸਭ ਮਾਇਆ ਦਾ ਮੋਹ ਹੀ ਚਿੰਬੜਿਆ ਹੋਇਆ ਹੈ।
ਗੁਰਮੁਖ ਚੌਥਾ ਪਦ ਪਾਏ।
ਗੁਰਮੁਖ ਤੀਜਾ ਪਦ ਉੱਤੇ ਚੌਥਾ ਸਹੀ ਪਦ ਨੂੰ ਪਾਉਂਦੇ ਹਨ।
ਕਰ ਕਿਰਪਾ ਮੇਲਾਇਨ,
ਕਿਰਪਾ ਕਰਕੇ ਜਿਹਨਾਂ ਨੂੰ ਗੁਰਮੁਖਾਂ ਦੀ ਸੰਗਤ ਮਹਾਰਾਜ ਮੇਲ ਦਿੱਤਾ ਹੈ,
ਹਰ ਨਾਮ ਵਸਿਆ ਮਨ ਆਏ।
ਉਹਨਾਂ ਦੇ ਮਨ 'ਚ ਭਾਈ ਪਰਮੇਸ਼ਰ ਦਾ ਆ ਕੇ ਨਾਮ ਵਸਿਆ ਹੈ।
ਪੋਤਾ ਜਿਨ ਕਾ ਪੁੰਨ ਹੈ,
ਜਿਨ੍ਹਾਂ ਦੇ ਪੋਤੇ ਖਜ਼ਾਨੇ ਤੋਂ ਪਿਛਲੇ ਜਨਮਾਂ ਦੇ ਕੀਤੇ ਹੋਏ ਨਿਸ਼ਕਾਮ ਕਰਮ ਪੁੰਨ ਬਾਕੀ ਹਨ, ਜਮ੍ਹਾਂ ਹਨ, ਇਹ ਮੁੱਲ ਹੈ ਜਿਹਨਾਂ ਦੇ ਪਾਸ।
ਤਿਨ ਸਤ ਸੰਗਤ ਮੇਲਾਏ।
ਉਹਨਾਂ ਨੂੰ ਮਹਾਰਾਜ ਸਾਹਿਬ ਪੂਰਬ ਦੇ ਪੁੰਨਾਂ ਦਾ ਪ੍ਰੇਰਿਆ ਹੋਇਆ, ਉਹ ਜਿਹੜੀ ਖਜ਼ਾਨੇ 'ਚ ਪੁੰਨ ਉਹਨਾਂ ਬਕਾਇਆ ਪਿਆ ਨਿਸ਼ਕਾਮ ਕਰਮ, ਉਹਨਾਂ ਨੂੰ ਮਹਾਰਾਜ ਸਾਹਿਬ ਸੰਗਤ ਦੇ ਨਾਲ ਮਿਲਾ ਦਿੰਦਾ ਹੈ।
ਭਾਈ ਰੇ ਗੁਰਮਤਿ ਸਾਚ ਰਹਾਉ,
ਇਹ ਭਾਈ ਗੁਰਮਤਿ ਨੂੰ ਧਾਰਨ ਕਰਕੇ ਸੱਚੇ ਵਿੱਚ ਹੀ ਰਹਿਣਾ ਕਰੋ ਹਰ ਵਕਤ, ਸੱਚ ਵਿੱਚ ਰਹਾਉ ਵਿਸਰਾਮ ਪਾਓ, ਟਿਕਾ ਪਾਓ ਹਰ ਵਕਤ। ਭਾਈ ਰੇ ਗੁਰੂ ਸਾਹਿਬ ਦੀ ਮੱਤ ਸਿੱਖਿਆ ਹੈ, ਸੱਚੇ ਪਰਮੇਸ਼ਰ ਦੇ ਚਾਹੇ ਦੇ ਚਿੱਤ ਨੂੰ ਰਹਾਉ ਰੱਖਣਾ ਕਰੋ, ਹਰ ਵਕਤ ਕੋਸ਼ਿਸ਼ ਕਰਕੇ ਟਿਕਾਓ।
ਸਾਚੇ ਸਾਚ ਕਮਾਵਣਾ,
ਜਿਹੜੇ ਸੱਚੇ ਨਾਮ ਦਾ ਹੀ ਸਰਵਣ ਕਰਦੇ ਹੈ, ਸੱਚੇ ਨਾਮ ਦਾ ਹੀ ਮੰਨਣ ਕਰਦੇ ਹੈ ਅਤੇ ਸੱਚੇ ਨਾਮ ਨੂੰ ਕਮਾਉਣਾ ਕਰਦੇ ਹਨ,
ਸਾਚਾ ਸ਼ਬਦ ਮਿਲਾਏ।
ਉਹਨਾਂ ਨੂੰ ਸੱਚੇ ਗੁਰਾਂ ਦੇ ਉਪਦੇਸ਼ ਕਰਕੇ ਵਾਹਿਗੁਰੂ ਦਾ ਮਿਲਾਪ ਹੋ ਗਿਆ ਹੈ। ਉਹ ਹੋਰਨਾਂ ਨੂੰ ਸੱਚੇ ਦਾ ਉਪਦੇਸ਼ ਦੇ ਕੇ ਵਾਹਿਗੁਰੂ ਨਾਲ ਮਿਲਾਪ ਕਰਾ ਦਿੰਦੇ ਹਨ।
ਰਹਾਉ ਜਿਨੀ ਨਾਮ ਪਛਾਣਿਆ,
ਜਿਹਨਾਂ ਨੂੰ ਭਾਈ ਸਤਿਗੁਰਾਂ ਦਾ ਅੰਮ੍ਰਿਤ ਨਾਮ, ਇਹ ਸਤਿਗੁਰਾਂ ਦੇ ਉਪਦੇਸ਼ ਦੁਆਰਾ ਕਿ ਪਰਮੇਸ਼ਰ ਦੇ ਨਾਮ ਤੁਲ ਕਾ ਸਬਰ ਨਾ ਹੋਵੇ, ਇਹ ਪਛਾਣ ਲਿਆ ਹੈ।
ਤਿਨ ਵਿਟਹੁ ਬਲ ਜਾਏ।
ਉਹਨਾਂ ਦੇ ਵਿੱਚੋਂ ਉੱਪਰੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਆਪ ਛੋੜ ਚਰਨੀ ਲੱਗਾ,
ਆਪਣੇ ਗੁਣਾਂ ਦਾ ਮਾਣ ਛੱਡ ਕੇ ਉਹਨਾਂ ਪਿਆਰਿਆਂ ਦੇ ਚਰਨੀ ਲੱਗਣਾ ਕਰੀਏ, ਉਹਨਾਂ ਗੁਰਮੁਖਾਂ ਦੇ ਅਨੁਸਾਰ ਹੋ ਕੇ ਚੱਲਣਾ ਕਰੀਏ, ਆਪਣੇ ਜੀਵਨ ਨੂੰ ਇਹੋ ਜਿਹਾ ਬਣਾਉਣ ਦੀ ਕੋਸ਼ਿਸ਼ ਕਰੀਏ
ਚੱਲਾ ਤਿਨ ਕੈ ਭਾਇ। ਲਾਹਾ ਹਰ ਹਰ ਨਾਮ ਮਿਲੈ,
ਅਤੇ ਪਰਮੇਸ਼ਰ ਦੇ ਨਾਮ ਦਾ ਲਾਹਾ ਉਹਨਾਂ ਦੀ ਸੰਗਤ ਵਿੱਚੋਂ ਮਿਲਦਾ ਹੈ।
ਸਹਜੇ ਨਾਮ ਸਮਾਇ।
ਲਾਹਾ ਕੀ ਮਿਲਦਾ? ਕਹਿੰਦੇ ਸੱਚੇ ਮਹਾਰਾਜ ਦੇ ਨਾਮ 'ਚ ਮਨ ਮਸਤ ਹੋ ਜਾਂਦਾ, ਅਸੀਂ ਉਹਨਾਂ ਦੀ ਸੰਗਤ ਦਾ ਲਾਭ ਹੈ।
ਬਿਨ ਗੁਰ ਮਹਿਲ ਨ ਪਾਈਐ,
ਸਤਿਗੁਰੂ ਸਾਹਿਬ ਦੇ ਬਿਨਾਂ ਮਹੱਲ ਪਰਮੇਸ਼ਰ ਦੇ ਸਤ ਸਰੂਪ ਨੂੰ ਨਹੀਂ ਪਾਇਆ ਜਾਂਦਾ।
ਨਾਮ ਨਾ ਪ੍ਰਾਪਤ ਹੋ।
ਨਾ ਭਾਈ ਸਤਿਗੁਰਾਂ ਦੀ ਸ਼ਰਨ ਤੋਂ ਬਿਨਾਂ ਕਿਸੇ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ।
ਐਸਾ ਸਤਿਗੁਰ ਲੋੜ ਲਹੋ,
ਇਹੋ ਜਦੋਂ ਸਤਿਗੁਰੂ ਅੰਮ੍ਰਿਤ ਨਾਮ ਦੇ ਦਾਤੇ ਤੇ ਸਤ ਸਰੂਪ ਮਹੱਲ ਦੀ ਪ੍ਰਾਪਤੀ ਵਾਲੇ ਉਹ ਲੋੜ ਦਾ ਭਾਲ ਲੈ ਖੋਜਿਆ। ਇਹੋ ਜਿਹੇ ਸਤਿਗੁਰੂ ਜੀ ਸੰਗਤ ਵਿੱਚ ਮਹਾਰਾਜ ਨਿਵਾਸ ਕਰ ਰਹੇ ਹਨ।
ਜਿਦੂ ਪਾਈਐ ਸੱਚ ਸੋ।
ਜਿਨ੍ਹਾਂ ਸਤਿਗੁਰਾਂ ਦੇ ਪਾਸੋਂ ਸੋ ਸੱਚਾ ਪਰਮੇਸ਼ਰ ਪ੍ਰਾਪਤ ਹੋ ਸਕਦਾ ਹੈ, ਜਿੱਦੂ ਜਿਸ ਗੁਰੂ ਸਾਹਿਬ ਦੇ ਉਪਦੇਸ਼ ਕਰਕੇ ਸੋ ਸੱਚੇ ਦੇ ਆਨੰਦ ਨੂੰ ਪਾ ਲਈਦਾ ਹੈ।
ਅਸੁਰ ਸੰਘਾਰੈ ਸੁਖ ਵਸੈ,
ਗੁਰੂ ਸਾਹਿਬ ਐਸੇ ਹੈ ਅਸਰ ਜ਼ਾਤ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸੁਰੀ ਸੰਪਦਾ ਹੈ, ਉਹਨਾਂ ਨੂੰ ਸੰਘਾਰ ਦਿੰਦੇ, ਨਾਸ਼ ਕਰ ਦਿੰਦੇ ਹੈ। ਫਿਰ ਉਹ ਚਿੱਤ ਸੁਖ ਵਿੱਚ ਸੁਖ ਸੰਤੋਖ ਦਇਆ ਧਰਮ ਆਦਿ ਗੁਣਾਂ ਦੇ ਸਹਿਤ ਸੁਖ ਵਿੱਚ ਵਸਦਾ ਸੁਖ ਹੋ ਜਾਂਦਾ ਹੈ।
ਜੇ ਤਿਸ ਭਾਵੈ ਸੋ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਉਹ ਹੁੰਦਾ ਹੈ, ਰਜ਼ਾਕ ਹੋ ਕੇ ਖੁਸ਼ ਹੋ ਕੇ ਚੱਲਦਾ ਮਨ।
ਜਿਹਾ ਸਤਿਗੁਰ ਕਰ ਜਾਣਿਆ,
ਜਿਹਾ ਜਿਹਾ ਸਤਿਗੁਰੂ ਜੀ ਨੇ ਕਿਸੇ ਨੂੰ ਭਾਵਨਾ ਕਰਕੇ ਜਾਣਨਾ ਕੀਤਾ ਹੈ,
ਤੇਹੋ ਜਿਹਾ ਸੁਖ ਹੋ।
ਉਹੋ ਜਿਹਾ ਸੁਖ ਹੁੰਦਾ। ਕਿਸੇ ਰਾਜਾ ਰੂਪ ਕਰਕੇ ਗੁਰਾਂ ਨੂੰ ਜਾਣਿਆ ਹੈ, ਕਿਸੇ ਨੇ ਕੋਈ ਰੂਪ ਕਰਕੇ ਜਾਣਿਆ ਹੈ, ਉਹੋ ਜਿਹਾ ਉਹਨਾਂ ਨੂੰ ਸੁਖ ਪ੍ਰਾਪਤ ਹੋਇਆ ਜਿਹੋ ਜਿਹੀ ਭਾਵਨਾ ਕੀਤੀ ਹੈ ਸਤਿਗੁਰਾਂ ਵਿੱਚ।
ਇਹ ਸਹਸਾ ਮੂਲੇ ਨਾਹੀ,
ਇਹ ਸੰਸਾ ਮੂਲ ਉੱਕਾ ਹੀ ਨਹੀਂ, ਕਦਾਚਿਤ ਨਹੀਂ ਹੋਣਾ ਚਾਹੀਦਾ।
ਭਾਉ ਲਾਏ ਜਨ ਕੋ।
ਕੋਈ ਵੀ ਆਵੇ ਸਰਵਾ ਲਾ ਕੇ ਵੇਖ ਲਓ, ਜਿਹੋ ਜਿਹੀ ਭਾਵਨਾ ਕਰੋਗੇ ਫਲ ਗੁਰੂ ਸਾਹਿਬ ਦੇ ਪਾਸੋਂ ਜ਼ਰੂਰ ਪ੍ਰਾਪਤ ਹੋ ਜਾਏਗਾ।
ਨਾਨਕ ਏਕ ਜੋਤ ਦੋ ਮੂਰਤੀ,
ਅਸਲ 'ਚ ਇੱਕ ਅਕਾਲ ਪੁਰਖ ਇੱਕੋ ਹੀ ਜੋਤ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਰਗੁਣ ਸਰੂਪ ਧਾਰਿਆ, ਨਿਰਗੁਣ ਸਰਗੁਣ ਦੋ ਸਰੂਪ ਪ੍ਰਤੀਤ ਹੁੰਦੇ ਹਨ।
ਸ਼ਬਦ ਮਿਲਾਵਾ ਹੋ।
ਜੇ ਗੁਰੂ ਸਾਹਿਬ ਦੇ ਸ਼ਬਦ ਨੂੰ ਜਪੀਏ ਤਾਂ ਉਹ ਨਿਰਗੁਣ ਸਰਗੁਣ ਜਿਹੜਾ ਇੱਕੋ ਹੀ ਹੈ। ਜੀਵ ਤੇ ਈਸ਼ਵਰ ਦੋ ਮੂਰਤਾਂ ਧਾਰੀਆਂ ਹੋਈਆਂ, ਉਸ ਬ੍ਰਹਮ ਵਿੱਚ ਮਿਲਾਪ ਹੋ ਜਾਂਦਾ ਹੈ। ਏਕ ਜੋਤ ਸਿੱਖ ਤੇ ਗੁਰੂ ਜੀ ਕੋਈ ਜੋਤ ਹੈ। ਵੇਖਣ ਨੂੰ ਦੋ ਸ਼ਕਲਾਂ ਦਿਖਦੀਆਂ ਹਨ, ਮੂਰਤਾਂ ਦਿਖਦੀਆਂ ਹਨ, ਉਹਨਾਂ ਦੇ ਸ਼ਬਦ ਕਰਕੇ ਵਾਹਿਗੁਰੂ ਨਾਲ ਮਿਲਾਪ ਹੁੰਦਾ ਹੈ। ਨਾਨਕ ਏਕ ਜੋਤ ਦੋ ਮੂਰਤੀ, ਦੋ ਜੀਵ ਤੇ ਈਸ਼ਵਰ ਦੇ ਭੇਦ ਗਿਆਨ ਦੀਆਂ ਮੂਰਤਾਂ, ਜੀਵ ਅਲੱਗ ਹੈ, ਈਸ਼ਵਰ ਸੇ ਵੱਧ ਹੈ, ਪਰ ਜੋਤ ਅੰਦਰ ਸੱਚੇ ਵਿੱਚ ਇੱਕੋ ਹੀ ਹੈ। ਸ਼ਕਲਾਂ ਦੋ ਵੇਖਣ ਨੂੰ ਸਤਿਗੁਰੂ ਸਾਹਿਬ ਦੇ ਸ਼ਬਦ ਨਾਲ ਜੀਵ ਦੀ ਏਕਤਾ ਦਾ ਮਿਲਾਪ ਹੁੰਦਾ ਹੈ।
ਸ੍ਰੀ ਰਾਗ ਮਹੱਲਾ।
ਪ੍ਰਬੁੱਧ ਚੇਤਨ ਸਤਿਗੁਰੂ ਹੈ, ਪ੍ਰਬੁੱਧ ਚੇਤਨ ਸਿੱਖ ਹੈ।